ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Jarnail YouTube channel ਤੇ ਤੁਹਾਡਾ ਸਵਾਗਤ ਹੈ। ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਅੱਗੇ ਸ਼ੇਅਰ ਜ਼ਰੂਰ ਕਰਿਓ, ਕਿਸੇ ਕਿਸਾਨ ਵੀਰ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈਆਂ ਨਾਲ ਕਰਦੇ ਹਾਂ ਗੱਲਬਾਤ, ਦੁੱਧ ਕੀ ਤੇ ਰੇਟ ਕੀ, ਆਓ ਕਰੀਏ ਗੱਲਬਾਤ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਕਿਹੜਾ ਪਿੰਡ ਹੈ ਜੀ?
ਪਿੰਡ ਪਿੰਡ ਸੂਬਾ ਸਿੰਘ।
ਤੇ ਜ਼ਿਲ੍ਹਾ ਕਿਹੜਾ ਪੈਂਦਾ ਜੀ?
ਜ਼ਿਲ੍ਹਾ ਤਰਨਤਾਰਨ।
ਠੀਕ ਹੈ ਬਾਈ, ਇਹ ਮੱਝ ਬਾਰੇ ਦੱਸੋ, ਕਿਵੇਂ ਸੂਈ ਹੈ ਜੀ ਇਹ?
ਮੱਝ ਬਾਈ ਤੀਜੇ ਸੂਏ।
ਕਿੰਨੇ ਕੁ ਦਿਨ ਦੀ ਸੂਈ ਹੈ ਜੀ?
ਇਹ ਬਾਈ 2-3 ਦਿਨ ਦੀ ਸੂਈ।
ਕਿੰਨਾ ਕੁ ਬੋਲਾ ਜੀ ਇਹਦੇ ਥੱਲੇ?
ਬੋਲਾ ਹੋਊ ਬਾਈ 13-14 ਕਿਲੋ।
ਠੀਕ ਆ, ਬਾਈ ਜੀ ਕਹਿੰਦੇ ਬੋਲਾ 13-14 ਕਿਲੋ ਹੈ ਜੀ। ਤੇ ਬੱਚਾ ਕੀ ਹੈ ਜੀ?
ਬੱਚਾ ਕੱਟਾ ਜੀ।
ਮੇਲ ਕਾਫ ਹੈ ਜੀ, ਆਹ ਦੇਖ ਸਕਦੇ ਹੋ ਤੁਸੀਂ। ਬਾਈ ਇਹਨੂੰ ਖੋਲ ਕੇ ਚਲਾਓ ਜੀ। ਆਹ ਦੇਖੋ ਜੀ, ਸਿੰਗ ਦੀ ਤਾਂ ਖੁੱਲੀ ਹੈ ਜੀ, ਪਰ ਦੁੱਧ ਵਾਲੀ ਮੈਂਸ ਹੈ ਜੀ, ਤੁਸੀਂ ਦੇਖ ਸਕਦੇ ਹੋ ਜੀ। ਚੱਡਾ ਬੱਲਾ ਦੇਖੋ ਜੀ, ਕੱਲਾ ਕੱਲਾ ਥਣ ਲੱਗਿਆ ਜੀ, ਕੰਨੀਆਂ ਦੇ ਥਣ ਜੀ, ਪਿੱਠ ਪੂੜੇ ਦੀ ਸਾਫ ਹੈ। ਮੋੜ ਲਿਓ ਜੀ। ਦੇਖੋ ਜੀ, ਦੁੱਧ ਵਾਲੀ ਮੈਂਸ ਹੈ, ਚੱਡਾ ਦੇਖੋ ਜੀ। ਆ ਦੇਖੋ ਜੀ, ਉੱਭਰੀਆਂ ਹੋਈਆਂ ਨਸਾਂ ਨੇ, ਦੁੱਧ ਵਾਲੀ ਹੈ ਜੀ। ਬਾਈ ਕੀ ਮੁੱਲ ਕਰਦੇ ਹੋ ਤੁਸੀਂ ਇਹਦਾ?
ਮੁੱਲ ਬਾਈ ਜੀ 1.15 ਕਰ।
ਦੇਣੀ ਕਿੱਥੇ ਤੱਕ ਹੈ ਜੀ?
ਦੇਣੀ ਬਾਈ ਜੀ 95,000 ਦੀ। ਹਾਂ।
ਠੀਕ ਹੈ, ਮੋਬਾਈਲ ਨੰਬਰ ਬੋਲੋ ਜੀ।
8427566904।
ਇੱਕ ਵਾਰੀ ਹੋਰ ਬੋਲੋ ਜੀ।
8427566904।
ਵਪਾਰ ਦਾ ਕੰਮ ਹੈ ਜੀ?
ਹਾਂਜੀ।
ਬਾਈ ਨੇ ਨੰਬਰ ਬੋਲਤਾ ਜੀ, ਤੁਸੀਂ ਕੰਟੈਕਟ ਕਰ ਸਕਦੇ ਹੋ ਜੇ ਕਿਸੇ ਮੇਰੇ ਵੀਰ ਨੇ ਝੋਟੀ ਤੇ ਮੱਝ ਲੈਣੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਕਿਹੜਾ ਪਿੰਡ ਹੈ ਜੀ?
ਭਾਈ ਆਪਣਾ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਲੌਕਾ, ਤਹਿਸੀਲ ਪੱਟੀ।
ਤਹਿਸੀਲ ਪੱਟੀ ਜੀ।
ਹਾਂਜੀ।
ਨੀਲੀ ਰਾਵੀ ਝੋਟੀ ਬਾਰੇ ਦੱਸੋ, ਕਿਵੇਂ ਸੂਏ ਜੀ?
ਇਹ ਭਾਜੀ ਪਹਿਲੇ ਸੂਏ ਆ।
ਤੇ ਕਿੰਨੇ ਕੁ ਦਿਨ ਦੀ ਸੂਈ ਹੋਈ ਜੀ?
ਇਹਨੂੰ ਅੱਜ 4 ਦਿਨ ਹੋ ਗਏ।
ਤੇ ਦੁੱਧ ਕਿੰਨਾ ਕੁ ਤਿਆਰ ਹੈ ਜੀ?
ਦੁੱਧ ਭਾਜੀ ਹੁਣ ਤੇ 9 ਕਿਲੋ ਤਿਆਰ ਹੈ।
ਤੇ ਬੱਚਾ ਕੀ ਹੈ ਜੀ?
ਕੱਟੀ ਮਗਰ।
ਫੀਮੇਲ ਕਾਫ ਹੈ ਜੀ, ਆਹ ਦੇਖ ਸਕਦੇ ਹੋ। ਨੀਲੀ ਰਾਵੀ ਪਿਓਰ ਹੈ ਜੀ, ਨਿਸ਼ਾਨੀ ਸਾਰੀਆਂ ਨੇ, ਆ ਦੇਖ ਸਕਦੇ ਹੋ ਜੀ ਤੁਸੀਂ। ਖੋਲ ਕੇ ਚਲਾਓ ਜੀ। ਆ ਫੇਸ ਕੁਆਲਿਟੀ ਦੇਖੋ ਜੀ, ਸਿੰਗ ਛੋਟਾ, ਪਿਓਰ ਨੀਲੀ ਰਾਵੀ ਹੈ, ਨਿਸ਼ਾਨੀ ਸਾਰੀ, ਚੱਡੇ ਫੁੱਲੇ ਦੀ ਸਾਫ ਹੈ, ਕੱਲਾ ਕੱਲਾ ਥਣ ਲੱਗਿਆ ਜੀ, ਕੰਨੀਆਂ ਥਣ ਨੇ, ਨਿਸ਼ਾਨੀਆਂ ਸਾਰੀਆਂ ਨੇ ਜੀ। ਮੋੜ ਲਿਓ ਜੀ, ਪਿੱਠ ਪੂੜੇ ਦੀ ਸਾਫ ਹੈ। ਆ ਦੇਖੋ ਫੇਸ ਕੁਆਲਿਟੀ ਇੱਕ ਵਾਰੀ ਹੋਰ ਦੇਖੋ ਜੀ, ਨੀਲੀ ਰਾਵੀ ਹੈ ਜੀ, ਦੁੱਧ ਵਾਲੀ ਝੋਟੀ ਹੈ। ਬੰਦ ਜੀ। ਚੱਡਾ ਇੱਕ ਵਾਰੀ ਹੋਰ ਦੇਖੋ ਜੀ। ਥਣਾਂ ਦੀ ਕੁਆਲਿਟੀ ਦੇਖੋ ਜੀ, ਕੱਲਾ ਕੱਲਾ ਥਣ ਲੱਗਿਆ, ਕੰਨੀਆਂ ਦੇ ਥਣ, ਚਾਰੇ ਥਣ ਨਿਕਲਦੇ ਨੇ ਜੀ। ਹਾਂਜੀ ਬਾਈ ਜੀ, ਕੀ ਰੇਟ ਕਰਦੇ ਹੋ ਤੁਸੀਂ ਇਹਦਾ?
ਰੇਟ ਭਾਜੀ ਦਾ 75,000 ਰੁਪਏ ਮੰਗਦੇ।
ਦੇਣੀ ਕਿੱਥੇ ਤੱਕ ਹੈ ਜੀ?
70 ਦੀ ਛੱਡ ਦਾਂਗੇ।
70। ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
9815580405।
ਇੱਕ ਵਾਰੀ ਹੋਰ ਬੋਲ ਦਿਓ ਜੀ।
9815580405।
ਠੀਕ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਆਪਣਾ ਟਾਂਗਰੇ ਲਾਗੇ ਛਿੱਜਲਵੱਡੀ ਹੈ ਜੀ।
ਤੇ ਜ਼ਿਲ੍ਹਾ ਕਿਹੜਾ ਪੈਂਦਾ ਜੀ?
ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਹੈ।
ਤੇ ਝੋਟੀ ਬਾਰੇ ਦੱਸੋ, ਕਿਵੇਂ ਸੂਏ ਜੀ?
ਝੋਟੀ ਦੂਸਰੇ ਸੂਏ ਹੈ।
ਤੇ ਕਿੰਨੇ ਕੁ ਦਿਨ ਦੀ ਸੂਈ ਹੈ ਜੀ?
ਸੂਈ ਨੂੰ ਅੱਜ 6 ਦਿਨ ਹੋ ਗਏ ਨੇ।
ਤੇ ਬੱਚਾ ਕੀ ਹੈ ਜੀ?
ਬੱਚਾ ਕੱਟੀ ਹੈ ਮਗਰ।
ਫੀਮੇਲ ਕਾਫ ਹੈ ਜੀ, ਦੇਖ ਸਕਦੇ ਹੋ। ਖੋਲ ਕੇ ਚਲਾਓ, ਨੀਲੀ ਰਾਵੀ ਦੀ ਜੀ ਝੋਟੀ। ਆਹ ਫੇਸ ਕੁਆਲਿਟੀ ਦੇਖੋ ਜੀ, ਨਿਸ਼ਾਨੀਆਂ ਸਾਰੀਆਂ ਨੀਲੀ ਰਾਵੀ ਦੇ ਵਿੱਚ। ਸਿੰਗ ਛੋਟਾ। ਚਲਾਓ ਜੀ, ਲੰਬੀ ਜੀ ਚਲਾ ਦਿਓ। ਚੱਡੇ ਪੱਲੇ ਦੀ ਸਾਫ ਆ ਕਰਮ ਵਾਲੀ, ਪਿੱਠ ਪੂੜੇ ਦੀ ਸਾਫ ਹੈ। ਮੋੜ ਲਿਓ ਜੀ। ਨਾਰਮਲ ਜਿਹਾ ਕੱਦ ਆ, ਕੋਈ ਬਾਹਲਾ ਵੱਡਾ ਕੱਦ ਨਹੀਂ ਹੈਗਾ ਜੀ। ਬੰਦ ਜੀ। ਆ ਦੇਖੋ ਜੀ, ਫੇਸ ਕੁਆਲਿਟੀ ਇੱਕ ਵਾਰੀ ਹੋਰ ਦੇਖੋ ਜੀ। ਦੁੱਧ ਵਾਲੀ ਝੋਟੀ ਹੈ। ਚੱਡੇ ਪੱਲੇ ਦੀ ਸਾਫ ਹੈ, ਪਿੱਠ ਪੂੜੇ ਦੀ ਸਾਫ ਹੈ ਜੀ। ਪਤਲੇ ਚੰਮ ਦੀ ਹੈ। ਚੰਮ ਦੇਖੋ, ਜਮਾਂ ਹੀ ਕੰਜ, ਸੱਪ ਦੀ ਕੰਜ ਵਰਗਾ ਪਿਆ ਜੀ। ਆਹ ਥਣ ਦੇਖੋ ਜੀ, ਕੱਲਾ ਕੱਲਾ ਥਣ ਆ ਜੀ, ਚਾਰੇ ਥਣ ਨਿਖੜਵੇਂ ਨੇ, ਕੰਨੀਆਂ ਦੇ ਥਣ ਨੇ ਜੀ। ਹਾਂਜੀ, ਕੀ ਰੇਟ ਕਰਦੇ ਹੋ ਤੁਸੀਂ ਇਹਦਾ?
ਰੇਟ ਤੇ ਇਹਦਾ 95,000 ਰੁਪਏ ਕਰਦੇ।
ਦੇਣੀ ਕਿੱਥੇ ਤੱਕ ਹੈ ਜੀ?
ਦੇਣੀ 85 ਦੀ ਦੇਵਾਂਗੇ।
ਤੇ ਮੋਬਾਈਲ ਨੰਬਰ ਬੋਲ ਦਿਓ ਜੀ।
98782।
ਹਾਂਜੀ।
68462।
ਇੱਕ ਵਾਰੀ ਹੋਰ ਬੋਲੋ ਜੀ।
98782।
ਹਾਂਜੀ।
68462।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ਼੍ਰੀ।
ਕਿਹੜਾ ਪਿੰਡ ਹੈ ਜੀ?
ਲੋਪੋ ਜੀ।
ਤੇ ਜ਼ਿਲ੍ਹਾ ਕਿਹੜਾ ਪੈਂਦਾ ਜੀ?
ਮੋਗਾ ਜੀ, ਮੋਗਾ।
ਮੋਗਾ ਜੀ। ਝੋਟੀ ਬਾਰੇ ਦੱਸੋ, ਕਿਵੇਂ ਸੂਏ ਜੀ?
ਪਹਿਲਣ ਆ ਜੀ।
ਤੇ ਕਿੰਨੇ ਕੁ ਦਿਨ ਦੀ ਸੂਈ ਹੈ ਜੀ?
ਇਹਨੂੰ ਹੋ ਗਈ 6-7 ਦਿਨ।
ਤੇ ਦੁੱਧ ਕਿੰਨਾ ਤਿਆਰ ਹੈ ਜੀ?
13 ਲੀਟਰ ਹੈ ਜੀ।
ਬੱਚਾ ਕੀ ਹੈ ਜੀ?
ਕੱਟਾ ਜੀ।
ਮੇਲ ਕਾਫ ਹੈ ਜੀ, ਆਹ ਦੇਖ ਸਕਦੇ ਹੋ, ਝੋਟੀ ਹੈ ਜੀ। ਤੇ ਖੋਲ ਕੇ ਚਲਾਓ ਜੀ। ਆ ਫੇਸ ਕੁਆਲਿਟੀ ਦੇਖੋ ਜੀ, ਛੋਟਾ ਛੋਟਾ ਸਿੰਗ ਹੈ ਜੀ, ਤੁਸੀਂ ਦੇਖ ਸਕਦੇ ਹੋ। ਲੰਬੀ ਚਲਾਓ ਜੀ। ਝੋਟੀ ਹੈ ਜੀ, ਪਿੱਠ ਪੂੜੇ ਦੀ ਸਾਫ ਹੈ, ਚੱਡੇ ਪੱਲੇ ਦੀ ਸਾਫ ਹੈ ਜੀ। ਉੱਚੇ ਚੱਡੇ ਦੀ ਹੈ ਜੀ, ਚੱਡਾ ਘੱਟ ਦਿਖਾਉਂਦੀ ਹੈ। ਥਣ ਦੇਖੋ ਜੀ, ਕੋਕੇ ਲੱਗੇ ਵੀ ਨੇ ਜੀ। ਮੋੜ ਲਿਓ ਜੀ, ਮੋੜ ਲਿਓ ਜੀ। ਬੰਨੋ ਜੀ। ਇੱਕ ਵਾਰੀ ਹੋਰ ਦੇਖੋ ਜੀ, ਝੋਟੀ ਹੈ ਜੀ, ਦੁੱਧ ਵਾਲੀ ਝੋਟੀ ਹੈ, ਮੋਹਰਾ ਨਸਲ ਦੀ ਝੋਟੀ ਹੈ। ਚੱਡਾ ਘੱਟ ਦਿਖਾਉਂਦੀ ਹੈ ਜੀ, ਜਿਹੜੀ ਮੱਝ ਚੱਡਾ ਘੱਟ ਦਿਖਾਉਂਦੀ ਹੈ, ਉਹਦੇ ਥੱਲੇ ਜ਼ਿਆਦਾ ਦੁੱਧ ਹੁੰਦਾ। ਬੰਦ ਜੀ। ਆਹ ਥਣਾਂ ਦੀ ਕੁਆਲਿਟੀ ਦੇਖੋ ਜੀ, ਕੱਲਾ ਕੱਲਾ ਥਣ ਲੱਗਿਆ ਜੀ, ਕੰਨੀਆਂ ਦੇ ਥਣ ਆ ਜੀ। ਕੀ ਮੁੱਲ ਕਰਦੇ ਹੋ ਤੁਸੀਂ ਇਹਦਾ ਜੀ?
1.15 ਜੀ।
ਦੇਣੀ ਕਿੱਥੇ ਤੱਕ ਹੈ ਜੀ?
ਇਹ 1.5 ਦੀ।
ਤੇ ਮੋਬਾਈਲ ਨੰਬਰ ਬੋਲੋ ਜੀ ਆਪਣਾ।
9914871553।
ਹਾਂਜੀ, ਇੱਕ ਵਾਰੀ ਹੋਰ ਬੋਲੋ ਜੀ।
99148715।
ਵਪਾਰ ਦਾ ਕੰਮ ਹੈ ਜੀ?
ਹਾਂਜੀ।
ਬਾਈ ਦਾ ਵਪਾਰ ਦਾ ਕੰਮ ਹੈ। ਜੇ ਕਿਸੇ ਮੇਰੇ ਵੀਰ ਨੇ ਕੰਟੈਕਟ ਕਰਨਾ, ਇਸ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਜੀ। ਵਧੀਆ ਝੋਟੀਆਂ ਲਿਆਉਂਦੇ ਨੇ, ਵਧੀਆ ਵੇਚਦੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਜੀ?
ਆਪਣਾ ਜੀ ਚਮਕੌਰ ਸਾਹਿਬ।
ਤੇ ਜ਼ਿਲ੍ਹਾ ਕਿਹੜਾ ਪੈਂਦਾ ਜੀ?
ਰੋਪੜ ਜੀ।
ਤੇ ਝੋਟੀ ਬਾਰੇ ਦੱਸੋ, ਕਿਵੇਂ ਸੂਏ ਜੀ?
ਇਹ ਦੂਏ ਸੂਏ ਹੈ ਜੀ।
ਤੇ ਕਿੰਨੇ ਕੁ ਦਿਨ ਦੀ ਸੂਈ ਹੈ ਜੀ?
ਇਹ ਸੂਈ ਵੀ ਆ ਜੀ 15 ਕੁ ਦਿਨ ਦੀ।
ਤੇ ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ 13 ਕਿਲੋ ਜੀ।
ਤੇ ਬੱਚਾ ਕੀ ਹੈ ਜੀ?
ਕੱਟੀ ਆਈ ਗੱਲ।
ਫੀਮੇਲ ਕਾਫ ਆ, ਦੇਖ ਸਕਦੇ ਹੋ। ਖੋਲ ਕੇ ਚਲਾਓ ਜੀ।
ਆਹ ਫੇਸ ਕੁਆਲਿਟੀ ਦੇਖੋ ਜੀ, ਸਿੰਗ ਛੋਟਾ, ਹਾਈਟ ਲੈਂਥ ਚੰਗੀ ਹੈ ਜੀ। ਚੱਡਾ ਦੇਖੋ ਜੀ, ਤੁਰਿਆ ਨਹੀਂ ਜਾਂਦਾ, ਕੱਲਾ ਕੱਲਾ ਥਣ ਲੱਗੇ, ਚਾਰੇ ਥਣ ਨਿਖੜਵੇਂ ਨੇ, ਪਿੱਠ ਪੂੜੇ ਵੀ ਸਾਫ਼ ਆ। ਮੋੜ ਲਿਓ ਜੀ। ਆ ਫੇਸ ਕੁਆਲਿਟੀ ਦੇਖੋ ਜੀ ਇੱਕ ਵਾਰੀ। ਬੰਦ ਹੋ ਜੀ, ਬੰਦ ਹੋ। ਚੱਡਾ ਦੇਖੋ ਜੀ, ਤੁਰਿਆ ਨਹੀਂ ਜਾਂਦਾ, ਦੁੱਧ ਵਾਲੀ ਆ, ਪਤਲੀ ਚੰਮ ਦੀ ਹੈ, ਚੰਮ ਦੇਖੋ ਜਮਾਂ ਹੀ ਪਤਲਾ, ਜਿੰਨੀ ਤਾਰੀਫ ਕਰ ਸਕੀ ਓਨੀ ਥੋੜੀ ਹੈ ਜੀ ਝੋਟੀ ਦੀ। ਚੱਡਾ ਦੇਖੋ ਜੀ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਨੇ, ਕੰਨੀਆਂ ਦੇ ਥਣ ਨੇ ਜੀ। ਕੀ ਰੇਟ ਕਰਦੇ ਹੋ ਤੁਸੀਂ ਇਹਦਾ?
ਮੁੱਲ 1.15 ਜੀ।
ਦੇਣੀ ਕਿੱਥੇ ਤੱਕ ਹੈ ਜੀ?
95 ਦੀ ਦੇ ਦਿਆਂਗੇ।
ਮੋਬਾਈਲ ਨੰਬਰ ਬੋਲੋ ਜੀ।
98558 24536।
ਹਾਂਜੀ, ਇੱਕ ਵਾਰੀ ਹੋਰ ਬੋਲੋ ਜੀ।
98558 24536।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਜੀ?
ਬੇਰ ਦਾ ਜੀ।
ਜ਼ਿਲ੍ਹਾ ਕਿਹੜਾ ਪੈਂਦਾ ਜੀ?
ਲੁਧਿਆਣਾ ਜੀ।
ਬੂਰੀ ਝੋਟੀ ਬਾਰੇ ਦੱਸੋ, ਕਿੰਨਵੇਂ ਸੂਏ ਜੀ ਇਹ?
ਇਹ ਦੂਜੇ ਸੂਏ ਹੈ ਜੀ।
ਤੇ ਕਿੰਨੇ ਕੁ ਦਿਨ ਦੀ ਸੂਈ ਹੋਈ ਹੈ ਜੀ?
ਇਹ ਪਰਸੋਂ ਹੀ ਸੂਈ ਹੈ ਜੀ ਇਹਦੇ।
ਤੇ ਦੁੱਧ ਕਿੰਨਾ ਕੁ ਤਿਆਰ ਹੈ ਜੀ?
ਦੁੱਧ ਹੁਣ ਇਹ ਥੱਲੇ ਹੋਊਗਾ 11-12 ਕਿਲੋ।
ਕਿੰਨਾ ਕੁ ਕਰ ਜੂਗੀ ਜੀ ਦੁੱਧ?
ਦੁੱਧ ਕਰੂਗੀ 18 ਕਿਲੋ ਜੀ।
18 ਕਿਲੋ ਜੀ।
ਹਾਂਜੀ।
ਤੇ ਬੱਚਾ ਕੀ ਹੈ ਜੀ?
ਬੱਚਾ ਮਗਰ ਕੱਟੀ ਆ ਜੀ। ਕੱਟਾ ਜੀ ਮਗਰ ਕੱਟਾ ਜੀ।
ਮੇਲ ਕਾਫ ਹੈ ਜੀ, ਆ ਦੇਖ ਸਕਦੇ ਹੋ ਜੀ।
ਹਾਂਜੀ।
ਤੇ ਮੱਝ ਬੂਰੀ ਹੈ ਤੇ ਕੱਟਾ ਕਾਲਾ ਜੀ।
ਕਾਲਾ ਜੀ।
ਤੇ ਖੋਲ ਕੇ ਚਲਾਓ ਜੀ। ਆਹ ਫੇਸ ਕੁਆਲਿਟੀ ਦੇਖੋ ਜੀ ਝੋਟੀ ਦੀ, ਦੁੱਧ ਵਾਲੀ ਝੋਟੀ ਹੈ, ਰਿਕਾਰਡ ਵਧੀਆ ਜੀ, ਹਾਈਟ ਲੈਂਥ ਚੰਗੀ ਹੈ ਜੀ, ਪਿੱਠ ਪੂੜੇ ਦੀ ਸਾਫ਼ ਹੈ, ਚੱਡੇ ਬੱਲੇ ਦੀ ਸਾਫ਼ ਹੈ। ਚੱਡਾ ਦੇਖੋ ਜੀ, ਤੁਰਿਆ ਨਹੀਂ ਜਾਂਦਾ ਜੀ। ਨੀਲੀ ਰਾਵੀ ਦੇ ਵਿੱਚ ਹੈ ਜੀ, ਦੇਖੋ ਜੀ, ਤੁਰਿਆ ਨਹੀਂ ਜਾਂਦਾ ਝੋਟੀ ਤੋਂ। ਬੰਦ ਹੋ ਜੀ, ਬੰਦ ਹੋ, ਬੰਦ ਹੋ ਜੀ, ਬੰਦ ਹੋ, ਲਿਆਓ ਜੀ। ਆਹ ਫੇਸ ਕੁਆਲਿਟੀ ਇੱਕ ਵਾਰੀ ਹੋਰ ਦੇਖੋ ਜੀ, ਹਾਈਟ ਲੈਂਥ ਚੰਗੀ ਹੈ ਜੀ, ਹਾਥੀ ਵਰਗੀ ਮੈਂਸ ਹੈ, ਕੈਮਰੇ 'ਚ ਵੀ ਪੂਰੀ ਆਉਂਦੀ ਨਹੀਂ ਹੈਗੀ, ਤੁਸੀਂ ਦੇਖ ਸਕਦੇ ਹੋ ਜੀ। ਨੀਲੀ ਰਾਵੀ ਦੇ ਵਿੱਚ ਹੈ ਜੀ ਬੂਰੀ। ਥਣ ਦੇਖੋ, ਥਣ ਦੀ ਕੁਆਲਿਟੀ, ਕੱਲਾ ਕੱਲਾ ਥਣ ਜੀ, ਚਾਰੇ ਥਣ ਨਿਖੜਵੇਂ ਨੇ, ਕੰਨੀਆਂ ਦੇ ਥਣ ਨੇ ਜੀ। ਹਾਂਜੀ, ਕੀ ਮੁੱਲ ਕਰਦੇ ਹੋ ਤੁਸੀਂ ਇਹਦਾ?
ਮੁੱਲ 170 ਕਰਦੇ ਜੀ।
ਦੇਣੀ ਕਿੱਥੇ ਤੱਕ ਹੈ ਜੀ?
ਲਾਸਟ ਡੇਢ ਦੀ ਦਵਾਂਗੇ ਜੀ ਪੂਰੇ ਦੀ।
ਮੋਬਾਈਲ ਨੰਬਰ ਬੋਲ ਦਿਓ ਜੀ ਫਿਰ ਆਪਣਾ।
9876082162।
ਇੱਕ ਵਾਰੀ ਹੋਰ ਬੋਲ ਦਿਓ ਜੀ।
9876082162।
ਵਪਾਰ ਦਾ ਕੰਮ ਹੈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿਹੜਾ ਪਿੰਡ ਹੈ ਜੀ?
ਆਪਣਾ ਜੀ Miranda dairy farm, Rama dairy farm ਜੀ।
dairy farm ਜੀ। ਠੀਕ ਹੈ ਜੀ। ਤੇ ਜ਼ਿਲ੍ਹਾ ਕਿਹੜਾ ਪੈਂਦਾ ਜੀ?
ਆਪਣਾ ਜ਼ਿਲ੍ਹਾ ਰੋਪੜ ਪੈਂਦਾ ਜੀ।
ਰੋਪੜ ਜੀ। ਬਾਈ ਜੀ, ਬੈੜੀ ਬਾਰੇ ਦੱਸੋ, ਕਿਵੇਂ ਸੂਆ ਜੀ ਇਹ?
ਹਾਂਜੀ। ਇਹ ਜੀ ਦੂਜੇ ਸੂਏ ਹੈ ਜੀ।
ਤੇ ਕਿੰਨੇ ਕੁ ਦਿਨ ਦੀ ਸੂਈ ਹੈ ਜੀ?
ਇਹ ਸੂਈ ਵੀ ਜੀ ਬੌਲੇ ਪਰ ਹੈ ਜੀ, 25-26 ਕਿਲੋ ਬੌਲਾ ਇਸ ਟਾਈਮ ਜੀ।
ਅੱਛਾ ਜੀ। ਕਿੰਨੇ ਕੁ ਟਾਈਮ ਦੀ ਸੂਈ ਹੈ ਜੀ?
ਇਹ ਹੋ ਗਿਆ ਆਪਣਾ 2 ਦਿਨ ਹੋ ਗਏ ਜੀ ਇਹਨੂੰ ਸੂਈ ਨੂੰ।
2 ਦਿਨ ਹਲੇ ਬੋਲੇ ਤੇ ਜੀ।
ਹਾਂਜੀ।
ਕਿੰਨਾ ਕੁ ਦੁੱਧ ਕਰ ਜੂਗੀ ਜੀ?
ਦੁੱਧ ਕਰ ਦੂਗੀ ਇਹ ਜੀ 26-27 ਲੀਟਰ ਜੀ।
26-27 ਲੀਟਰ ਜੀ।
ਹਾਂਜੀ।
ਬੱਚਾ ਕੀ ਹੈ ਜੀ?
ਬੱਚਾ ਇਹਦੇ ਨਾਲ ਜੀ ਬੱਚੀ ਆ।
ਫੀਮੇਲ ਕਾਫ ਹੈ ਜੀ, ਆ ਦੇਖ ਸਕਦੇ ਹੋ।
ਹਾਂਜੀ।
ਤੇ ਬਾਈ ਜੀ ਖੋਲ ਕੇ ਦਿਖਾ ਦਿਓ ਜੀ ਇਹਨੂੰ।
ਤੋਰੀ ਖੜਾ।
ਆ ਦੇਖੋ ਚੱਡਾ ਦੇਖੋ ਜੀ, ਕੱਲਾ ਕੱਲਾ ਥਣ ਜੀ, ਚਾਰੇ ਥਣ ਨਿਖੜਵੇਂ ਨੇ। ਫੇਸ ਕੁਆਲਿਟੀ ਦੇਖੋ ਜੀ। ਚਲਾ ਦਿਓ ਜੀ, ਥੋੜੀ ਲੰਬੀ ਚਲਾ ਦਿਓ।
ਆ ਜਾ।
ਹਾਈਟ ਲੈਂਥ ਚੰਗੀ ਜੀ, ਦੁੱਧ ਵਾਲੀ ਹੈ, ਕ੍ਰਾਸ ਬਰੀਡ ਦੇ ਵਿੱਚ ਹੈ ਜੀ। ਚੱਡਾ ਦੇਖੋ ਜੀ, ਹਾਲੇ ਤਾਂ ਬੌਲੇ 'ਚ ਹੀ ਹੈ ਜੀ। ਮੋੜ ਦਿਓ ਜੀ।
ਮੋੜ ਦਿਓ ਜੀ, ਮੋੜ ਦਿਓ। ਆ ਦੇਖੋ, ਬੰਦ ਹੋ ਜੀ, ਬੰਦ ਹੋ। ਕੱਲਾ ਕੱਲਾ ਥਣ ਲੱਗਿਆ ਜੀ, ਚਾਰੇ ਥਣ ਨਿਕਲਵੇਂ ਨੇ। ਆ ਦੇਖੋ ਜੀ ਕਿੰਨੀ ਵਿੱਥ ਵਿੱਥ ਦੇ ਥਣ ਨੇ, ਗਿੱਠ ਗਿੱਠ ਦੀ ਵਿੱਥ ਵਿੱਥ ਦੇ ਥਣ ਨੇ ਜੀ। ਦੁੱਧ ਵਾਲੀ ਆ। ਇਹਦਾ ਮੁੱਲ ਕੀ ਕਰਦੇ ਹੋ ਤੁਸੀਂ?
ਮੁੱਲ ਜੀ ਇਹਦਾ ਆਪਾਂ 85,000 ਕਰਦੇ ਹਾਂ ਜੀ।
ਦੇਣੀ ਕਿੱਥੇ ਤੱਕ ਹੈ ਜੀ?
ਦੇ ਦੂੰਗੇ ਜੀ ਆਪਾਂ 70,000 ਤੱਕ ਦੇ ਦੂੰਗੇ ਜੀ।
ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
9592064803 ਜੀ।
ਇੱਕ ਵਾਰੀ ਹੋਰ ਬੋਲ ਦਿਓ ਜੀ।
9592064803।
ਵਪਾਰ ਦਾ ਕੰਮ ਆ ਬਾਈ ਦਾ, ਵਪਾਰ ਦਾ ਕੰਮ ਆ।
ਹਾਂਜੀ।
ਬਾਈ ਨੇ ਨੰਬਰ ਬੋਲਤਾ, ਤੁਸੀਂ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਵਧੀਆ ਬੈੜੀਆਂ ਵੱਛੀਆਂ ਲੈ ਕੇ ਆਉਂਦੇ ਨੇ ਖੰਨਾ ਮੰਡੀ ਦੇ ਵਿੱਚ।
ਹਾਂਜੀ, ਜਮਾਂ ਹੀ ਭਾਅ ਚ ਦੇਵਾਂਗੇ ਜੀ।
ਠੀਕ ਹੈ ਜੀ, ਠੰਡੀ ਸੀਲ ਹੈ ਜੀ।
ਆਹ ਦੇਖੋ ਜੀ ਇੱਧਰ, ਜਮਾਂ ਹੀ ਠੰਡੀ ਸੀਲ ਹੈ ਜਮ।
ਆਹ ਦੇਖੋ ਜੀ ਬਾਈ ਕਿਵੇਂ ਹੱਥ ਫੇਰਦਾ ਜੀ।
ਹਾਂ ਜੀ।
ਚੱਡਾ ਦੇਖੋ ਜੀ, ਵਧੀਆ ਬਣਾਇਆ ਹੋਇਆ।
ਪਹਿਲੇ ਸੂਏ ਨੇ 25-26 ਕਿਲੋ ਦੁੱਧ ਦਿਆ ਵਾ, ਇਸ ਕੀ 30 ਤੇ ਪਲੱਸ ਦਊਗੀ।
ਠੀਕ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਜੀ ਪਿੰਡ ਕਿਹੜਾ ਜੀ?
ਪਿੰਡ ਸਾਹਿਬ, ਜ਼ਿਲ੍ਹਾ ਰੋਪੜ ਜੀ।
ਜ਼ਿਲ੍ਹਾ ਰੋਪੜ ਜੀ।
ਹਾਂਜੀ।
ਤੇ ਬਾਈ ਇਹ ਬੈੜੀ ਬਾਰੇ ਦੱਸੋ ਜੀ, ਕਿਵੇਂ ਸੂਏ ਜੀ?
ਇਹ ਫੂਲ ਬੈੜਿਆ ਜੀ, ਚਾਰ ਦੰਦ ਹੈ ਜੀ।
ਅੱਛਾ ਜੀ, ਚਾਰ ਦੰਦ ਜੀ।
ਹਾਂਜੀ।
ਕਿੰਨੇ ਕੁ ਦਿਨ ਦੀ ਸੂਈ ਬਾਈ ਜੀ?
ਇਹ 4 ਕਿਲੋ ਦੀ ਸੂਈ ਹੋਈ ਹੈ ਜੀ।
ਤੇ ਕਿੰਨਾ ਕੁ ਦੁੱਧ ਤਿਆਰ ਆ ਜੀ?
ਇਹ ਤਾਂ 18 ਲੀਟਰ ਬੋਲਾ ਤਿਆਰ ਹੈ ਜੀ ਤੁਹਾਨੂੰ।
18 ਲੀਟਰ ਜੀ।
ਹਾਂਜੀ।
ਤੇ ਬੱਚਾ ਕੀ ਹੈ ਜੀ?
ਬੱਚਾ ਯਾਰ ਬੱਚੀ ਹੈ ਜੀ।
ਫੀਮੇਲ ਕਾਫ ਹੈ ਜੀ। ਇਹ ਦੇਖ, ਖੋਲ ਕੇ ਚਲਾਓ ਜੀ ਇਹਨੂੰ।
ਹੋਰ ਚਲਾਓ,
ਦੁੱਧ ਵਾਲੀ ਉਰਾ ਨਹੀਂ ਆ।
ਉਧਰ ਜਾਓ।
ਫੇਸ ਕੁਆਲਿਟੀ ਦੇਖੋ ਜੀ, ਚੰਗੀ ਕੱਦ ਕਾਠ ਦੀ ਚੰਗੀ ਹੈ ਜੀ ਵੈੜੀ, ਦੁੱਧ ਵਾਲੀ ਵੈੜ ਹੈ ਜੀ। ਚੱਡਾ ਦੇਖੋ ਜੀ, ਟੈਟ ਚੱਡੇ ਦੀ ਹੈ ਜੀ। ਚੱਡਾ ਦੇਖੋ ਜੀ, ਟੈਟ ਹੈ ਜੀ, ਤੁਰਿਆ ਨਹੀਂ ਜਾਂਦਾ ਜੀ। ਕ੍ਰਾਸ ਬਰੀਡ ਦੇ ਵਿੱਚ। ਮੋੜ ਲਿਓ ਜੀ, ਮੋੜ ਲਿਓ ਜੀ। ਕ੍ਰਾਸ ਬਰੀਡ ਦੇ ਵਿੱਚ ਹੈ ਜੀ। ਆਹ ਦੇਖੋ ਜੀ, ਬੰਦ ਹੋ ਜੀ। ਪਿੱਠ ਪੂੜੇ ਦੀ ਸਾਫ ਆ ਕਰਮ ਵਾਲੀ, ਕੱਲਾ ਕੱਲਾ ਥਣ ਜੀ। ਚੱਡਾ ਦੇਖੋ, ਚਾਰੇ ਥਣ ਨਿਖੜਵੇਂ ਨੇ ਜੀ। ਹਾਂਜੀ ਬਾਈ ਜੀ, ਕੀ ਮੁੱਲ ਕਰਦੇ ਹੋ ਤੁਸੀਂ ਇਹਦਾ?
ਇਹਦਾ 85,000 ਰੁਪਏ ਮੁੱਲ ਹੈ ਜੀ।
ਦੇਣੀ ਕਿੱਥੇ ਤੱਕ ਹੈ ਜੀ?
ਦੇ ਦੂੰਗਾ ਜੀ, ਕਰ ਦੂੰਗਾ ਮਾਨਦਾਨ।
ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
80 ਤੱਕ ਦੇ ਦੂੰਗਾ ਜੀ। 84374 09556, 84374 09556।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ ਜੀ। ਵਪਾਰ ਦਾ ਕੰਮ ਹੈ ਜੀ ਬਾਈ ਦਾ, ਵਪਾਰ ਦਾ ਕੰਮ ਨਹੀਂ, ਘਰੇਲੂ ਵੈੜੀਆਂ ਨੇ ਜੀ।
ਨਹੀਂ, ਆਪਣੇ ਘਰੇਲੂ ਬੈੜੀ ਹੈ ਜੀ। ਹਾਂਜੀ ਹਾਂਜੀ, ਘਰੇਲੂ ਹੈ ਜੀ।
ਜੇ ਕਿਸੇ ਬਾਈ ਨੇ ਨੰਬਰ ਦਿੱਤਾ, ਜੇ ਕਿਸੇ ਮੇਰੇ ਵੀਰ ਨੇ ਵੈੜੀ ਖਰੀਦਣੀ ਤਾਂ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਕਿਹੜਾ ਪਿੰਡ ਹੈ ਜੀ ਤੇ ਜ਼ਿਲ੍ਹਾ ਕਿਹੜਾ ਪੈਂਦਾ ਜੀ?
ਪਿੰਡ ਮਰੋੜੀ ਜੀ, ਪਟਿਆਲਾ ਜੀ।
ਪਟਿਆਲਾ ਜੀ।
ਹਾਂਜੀ।
ਬਾਈ ਜੀ ਵੈੜੀ ਬਾਰੇ ਦੱਸੋ, ਕਿਵੇਂ ਸੂਈ ਹੈ ਜੀ ਇਹ?
ਇਹ ਦੂਜੀ ਸੂਈ ਹੈ ਜੀ।
ਕਿੰਨੇ ਕੁ ਦਿਨ ਦੀ ਸੂਈ ਵੀ ਹੈ?
ਇਹ 10 ਦਿਨਾਂ ਦੀ ਸੂਈ ਵੀ ਹੈ ਜੀ।
ਦੁੱਧ ਕਿੰਨਾ ਤਿਆਰ ਹੈ?
ਦੁੱਧ ਇਸ ਟਾਈਮ ਇਹ ਥੱਲੇ ਹੈਗਾ ਜੀ 15 ਲੀਟਰ ਜੀ।
15 ਲੀਟਰ ਜੀ। ਤੇ ਬੱਚਾ ਕੀ ਹੈ ਜੀ?
ਹਾਂਜੀ। ਮਗਰ ਬੱਚੀ ਹੈ ਜੀ,
ਬੱਚੀ ਹੈ ਜੀ, ਗਿਰ ਨਸਲ ਦੀ ਬੱਚੀ ਹੈ ਜੀ।
ਗਿਰ ਨਸਲ ਦੀ ਬੱਚੀ ਹੈ।
ਇੱਕ ਮਿੰਟ, ਬੱਚੀ ਗਿਰ ਨਸਲ ਦੀ ਬੱਚੀ ਹੈ ਜੀ। ਇਹ ਦੇਖੋ ਜੀ ਬਾਈ, ਇਹਨੂੰ ਖੋਲ ਕੇ ਚਲੋ। ਫੇਸ ਕੁਆਲਿਟੀ ਦੇਖੋ ਜੀ, ਕ੍ਰਾਸ ਬਰੀਡ ਦੇ ਵਿੱਚ ਹੈ ਜੀ। ਚੱਡੇ ਪੱਲੇ ਦੀ ਸਾਫ ਹੈ, ਕੱਲਾ ਕੱਲਾ ਥਣ ਲੱਗਿਆ, ਚਾਰੇ ਥਣ ਨਿਕੜਵੇਂ ਨੇ। ਮੋੜ ਲਿਓ ਜੀ। ਆਹ ਫੇਸ ਕੁਆਲਿਟੀ ਦੇਖੋ ਜੀ। ਬੰਦ ਹੋ ਜੀ।
ਮੁੱਠੀ ਵਾਲਾ ਥਣ ਲੱਗਿਆ ਜੀ, ਚਾਰੇ ਥਣ ਨਿਖੜਵੇਂ ਨੇ, ਕੱਲਾ ਕੱਲਾ ਥਣ ਆ ਜੀ, ਕੰਨੀਆਂ ਦੇ ਥਣ ਆ ਜੀ। ਹਾਂਜੀ ਬਾਈ ਜੀ, ਕੀ ਮੁੱਲ ਕਰਦੇ ਹੋ ਤੁਸੀਂ ਇਹਦਾ?
ਇਹਦਾ ਮੁੱਲ ਹੈਗਾ ਜੀ 55,000 ਰੁਪਏ।
ਦੇਣੀ ਕਿੱਥੇ ਤੱਕ ਹੈ ਜੀ?
ਦੇ ਦਾਂਗੇ, 50 ਦੀ ਦੇ ਦਾਂਗੇ।
ਮੋਬਾਈਲ ਨੰਬਰ ਬੋਲੋ ਜੀ ਫਿਰ।
98720 95767 ਜੀ।
ਹਾਂਜੀ। ਇੱਕ ਵਾਰੀ ਹੋਰ ਬੋਲੋ ਜੀ।
98720 95767।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿਹੜਾ ਪਿੰਡ ਹੈ ਜੀ?
ਪਿੰਡ ਮਾਨ ਮਾਜਰਾ ਜੀ।
ਜ਼ਿਲ੍ਹਾ ਕਿਹੜਾ ਪੈਂਦਾ ਜੀ?
ਮਲੇਰਕੋਟਲਾ ਜੀ।
ਤੇ ਬੈੜੀ ਬਾਰੇ ਦੱਸੋ, ਕਿਵੇਂ ਸੂਈ ਹੈ ਜੀ?
ਇਹ ਪਲੂਣ ਬੱਚੇ ਜੀ, ਚਾਰ ਦੰਦ।
ਕਿੰਨੇ ਕੁ ਦਿਨ ਦੀ ਸੂਈ ਵੀ ਹੈ?
ਇਹਨੂੰ ਇਹ ਤੀਜਾ ਦਿਨ ਹੈ ਜੀ।
ਤੇ ਦੁੱਧ ਕਿੰਨਾ ਕੁ ਤਿਆਰ ਹੈ?
ਇਹਦੇ ਲਈ 14-15 ਕਿਲੋ ਬੋਲਾ ਤਿਆਰ ਹੈ ਜੀ।
ਤੇ ਕਿੰਨਾ ਕੁ ਕਰ ਜੂਗੀ ਦੁੱਧ?
ਦੁੱਧ ਦੇ ਦੂ 17-18 ਕਿਲੋ ਜੀ।
ਤੇ ਬੱਚਾ ਕੀ ਹੈ ਜੀ?
ਬੱਸੀ ਜੀ।
ਬੱਚੀ ਹੈ ਜੀ, ਆ ਦੇਖ ਸਕਦੇ ਹੋ। ਬਾਈ ਜੀ, ਖੋਲ ਕੇ ਚਲਾਓ ਜੀ ਇਹਨੂੰ। ਆ ਫੇਸ ਕੁਆਲਿਟੀ ਦੇਖੋ ਜੀ ਬੈੜੀ ਦੀ। ਚਲਾਓ ਜੀ, ਲੰਬੀ ਚਲਾ ਦਿਓ ਜੀ ਖੋਲ ਕੇ। ਆ ਦੇਖੋ ਜੀ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਨੇ, ਕੰਨੀਆਂ ਦੇ ਥਣ ਨੇ ਜੀ। ਤੁਰਿਆ ਨਹੀਂ ਜਾਂਦਾ ਬੈੜੀ ਤੋਂ ਜੀ। ਮੋੜ ਲਿਓ ਜੀ। ਕੱਦ ਚੰਗਾ ਕਰਿਆ ਵਾ ਜੀ, ਭਲੂਣ ਬੱਚੀ ਆ, ਹਾਲੇ ਤਾਂ ਕੱਦ ਕਰੂਗੀ ਜੀ ਇਹ। ਬੰਦ ਹੋ ਜੀ, ਬੰਦੋ ਬੰਦ। ਆ ਦੇਖੋ ਜੀ। ਬਾਈ ਜੀ, ਕੀ ਮੁੱਲ ਕਰਦੇ ਹੋ ਤੁਸੀਂ ਇਹਦਾ?
ਇਹਦਾ 85,000 ਰੁਪਏ ਜੀ।
ਦੇਣੀ ਕਿੱਥੇ ਤੱਕ ਹੈ ਜੀ?
ਕਰ ਦਾਂਗੇ ਮਾਨਤਾਨ ਵਧੀਆ ਜੀ।
ਤੇ ਮੋਬਾਈਲ ਨੰਬਰ ਬੋਲੋ ਜੀ ਫਿਰ।
ਨੰਬਰ ਹੈਗਾ ਜੀ 97801 91310 ਜੀ।
ਹਾਂਜੀ। ਇੱਕ ਵਾਰੀ ਹੋਰ ਬੋਲੋ ਜੀ।
97801 91310 ਜੀ।
ਹਾਂਜੀ, ਠੀਕ ਹੈ।